ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ YouTube channel Audiobook by Mandeep Kaur ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਾਦਸ਼ਾਹ ਜਹਾਂਗੀਰ ਦਾ ਪਰਲੋਕ ਗਮਨ ਕਰਨਾ। ਕੁਝ ਦਿਨ ਲਾਹੌਰ ਆਰਾਮ ਕਰਕੇ ਜਹਾਂਗੀਰ ਨੇ ਕਸ਼ਮੀਰ ਜਾਣ ਦੀ ਤਿਆਰੀ ਆਪਣੇ ਪੁੱਤਰ ਸ਼ਾਹਜਹਾਂ ਨੂੰ ਗੁਰੂ ਜੀ ਪਾਸ ਲਿਆ ਕੇ ਬੇਨਤੀ ਕੀਤੀ ਕਿ ਮੈਂ ਕਸ਼ਮੀਰ ਨੂੰ ਜਾ ਰਿਹਾ ਹਾਂ, ਮੇਰੇ ਪਿੱਛੋਂ ਤੁਸਾਂ ਮੇਰੇ ਪੁੱਤਰ ਸ਼ਾਹਜਹਾਂ ਨੂੰ ਮੇਰੇ ਸਮਾਨ ਹੀ ਦਇਆ ਦੀ ਨਜ਼ਰ ਨਾਲ ਵੇਖਣਾ। ਗੁਰੂ ਜੀ ਨੇ ਕਿਹਾ, ਸਾਡਾ ਕਿਸੇ ਨਾਲ ਵੈਰ ਨਹੀਂ ਹੈ, ਜਿਸ ਤਰ੍ਹਾਂ ਕੋਈ ਸਾਡੇ ਨਾਲ ਵਰਤਾਓ ਕਰੇਗਾ ਉਸੇ ਤਰ੍ਹਾਂ ਹੀ ਅਸੀਂ ਉਸ ਨਾਲ ਵਰਤਾਂਗੇ। ਫਿਰ ਜਹਾਂਗੀਰ ਨੇ ਸ਼ਾਹਜਹਾਂ ਨੂੰ ਕਿਹਾ ਕਿ ਗੁਰੂ ਜੀ ਇੱਕ ਵੱਡੇ ਯੋਧੇ ਵੀ ਹਨ ਅਤੇ ਪੀਰਨ ਪੀਰ ਵੀ, ਇਹਨਾਂ ਨਾਲ ਸਦਾ ਨਿਮਰਤਾ ਨਾਲ ਪੇਸ਼ ਆਉਣਾ। ਇਸ ਤਰ੍ਹਾਂ ਦੋਹਾਂ ਪਾਸਿਆਂ ਨੂੰ ਮੇਲ ਮਿਲਾਪ ਨਾਲ ਰਹਿਣਾ ਆਖ ਕੇ ਜਹਾਂਗੀਰ ਆਪਣੇ ਲਾਮ ਲਸ਼ਕਰ ਨਾਲ ਕਸ਼ਮੀਰ ਨੂੰ ਤੁਰ ਗਿਆ। ਚੰਦੂ ਦੇ ਮਰਨ ਦਾ ਹਾਲ ਜਦ ਬਾਬਾ ਪ੍ਰਿਥੀ ਚੰਦ ਜੀ ਦੇ ਪੁੱਤਰ ਮਿਹਰਬਾਨ ਨੇ ਸੁਣਿਆ ਤਾਂ ਉਹ ਬੜਾ ਦੁਖੀ ਤੇ ਚਿੰਤਾਵਾਨ ਹੋਇਆ। ਉਸਨੇ ਵਿਚਾਰਿਆ ਕਿ ਮੇਰਾ ਪਿਤਾ ਅਤੇ ਉਸਦੇ ਸਹਾਇਕ ਸੁਲੀ ਖਾਂ, ਸੁਲਭੀ ਖਾਂ ਤੇ ਚੰਦੂ ਸਾਰੇ ਹੀ ਇੱਕ ਇੱਕ ਕਰਕੇ ਮਰ ਗਏ ਹਨ। ਹੁਣ ਕਿਹੜਾ ਕੋਈ ਉਪਾਅ ਕੀਤਾ ਜਾਵੇ ਜਿਸ ਨਾਲ ਸ਼ਾਹਜਹਾਂ ਨਾਲ ਮੇਲ ਮੁਲਾਕਾਤ ਕਰਕੇ ਉਸ ਤੋਂ ਸਹਾਇਤਾ ਲਈ ਜਾਵੇ। ਜਹਾਂਗੀਰ ਨੂੰ ਹਰਗੋਬਿੰਦ ਜੀ ਨੇ ਪਤਾ ਨਹੀਂ ਕਿਹੜਾ ਜਾਦੂ ਪਾ ਦਿੱਤਾ ਹੈ, ਜਿਸ ਕਰਕੇ ਉਹ ਉਸਦਾ ਪੱਖੀ ਹੋ ਗਿਆ ਹੈ। ਸ਼ਾਹਜਹਾਂ ਨਾਲ ਮੇਲ ਕਰਨ ਵਾਸਤੇ ਚੰਦੂ ਦੇ ਪੁੱਤਰ ਦੀ ਸਹਾਇਤਾ ਲੈਣੀ ਚਾਹੀਦੀ ਹੈ। ਉਹ ਆਪਣੇ ਪਿਤਾ ਦਾ ਬਦਲਾ ਲੈਣ ਵਾਸਤੇ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਵਿਰੁੱਧ ਮੇਰੀ ਸਹਾਇਤਾ ਕਰਨੀ ਮੰਨ ਜਾਵੇਗਾ। ਇਹ ਵਿਉਂਤ ਸੋਚ ਕੇ ਸੋਢੀ ਮਿਹਰਬਾਨ ਚੰਦੂ ਦੇ ਮਰਨ ਦਾ ਅਫ਼ਸੋਸ ਕਰਨ ਦੇ ਬਹਾਨੇ ਉਸ ਦੇ ਪੁੱਤਰ ਨੂੰ ਜਾ ਮਿਲਿਆ। ਪਹਿਲਾਂ ਚੰਦੂ ਮੱਲ ਦੇ ਮਰਨ ਦਾ ਅਫ਼ਸੋਸ ਕਰਕੇ ਫਿਰ ਕਿਹਾ, ਸ਼ਾਹਜਹਾਂ ਨੂੰ ਮਿਲ ਕੇ ਦੀਵਾਨ ਸਾਹਿਬ ਦੀ ਮੌਤ ਦਾ ਬਦਲਾ ਗੁਰੂ ਹਰਗੋਬਿੰਦ ਜੀ ਤੋਂ ਜ਼ਰੂਰ ਲੈਣਾ ਚਾਹੀਦਾ ਹੈ। ਫਿਰ ਮਿਹਰਬਾਨ ਨੇ ਆਪਣੀ ਬਾਬਤ ਕਿਹਾ, ਮੈਨੂੰ ਗੁਰਗੱਦੀ ਮਿਲਣੀ ਚਾਹੀਦੀ ਹੈ। ਮੈਂ ਸ੍ਰੀ ਗੁਰੂ ਰਾਮਦਾਸ ਜੀ ਦੇ ਵੱਡੇ ਪੁੱਤਰ ਪ੍ਰਿਥੀ ਚੰਦ ਦਾ ਪੁੱਤਰ ਹਾਂ। ਸ੍ਰੀ ਹਰਗੋਬਿੰਦ ਜੀ ਦਾ ਗੁਰਗੱਦੀ 'ਤੇ ਹੱਕ ਨਹੀਂ ਹੈ। ਇਹ ਸ੍ਰੀ ਗੁਰੂ ਰਾਮਦਾਸ ਜੀ ਦੇ ਛੋਟੇ ਪੁੱਤਰ ਦੇ ਪੁੱਤਰ ਹਨ। ਇਹ ਸਲਾਹ ਕਰਕੇ ਦੋਵੇਂ ਜਣੇ ਸ਼ਾਹਜਹਾਂ ਨੂੰ ਜਾ ਮਿਲੇ ਅਤੇ ਆਪੋ ਆਪਣੇ ਦੁੱਖ ਦੱਸ ਕੇ ਬੇਨਤੀ ਕੀਤੀ ਕਿ ਜੇਕਰ ਤੁਸੀਂ ਸਾਡੀ ਸਹਾਇਤਾ ਕਰੋ ਤਾਂ ਸਾਡਾ ਦੁੱਖ ਦੂਰ ਹੋ ਸਕਦਾ ਹੈ। ਦੋਹਾਂ ਦੀ ਗੱਲ ਸੁਣ ਕੇ ਸ਼ਾਹਜਹਾਂ ਨੇ ਕਿਹਾ, ਜਦ ਸਮਾਂ ਮਿਲਿਆ ਤਾਂ ਮੈਂ ਪਿਤਾ ਜੀ ਨੂੰ ਤੁਹਾਡੀ ਗੱਲ ਕਰਾਂਗਾ। ਇਹ ਉੱਤਰ ਲੈ ਕੇ ਮਿਹਰਬਾਨ ਤੇ ਚੰਦੂ ਦਾ ਪੁੱਤਰ ਆਪੋ ਆਪਣੇ ਘਰਾਂ ਨੂੰ ਚਲੇ ਗਏ। ਜਹਾਂਗੀਰ ਕਸ਼ਮੀਰ ਨੂੰ ਚਲਿਆ ਗਿਆ ਅਤੇ ਗੁਰੂ ਜੀ ਨੇ ਆਪਣਾ ਡੇਰਾ ਮੁਜੰਗ ਹੀ ਰੱਖਿਆ। ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਥਾਂ-ਥਾਂ ਦੀਆਂ ਸੰਗਤਾਂ ਰੋਜ਼ ਆਣ ਕੇ ਗੁਰੂ ਜੀ ਦੇ ਦਰਸ਼ਨ ਉਪਦੇਸ਼ ਦੁਆਰਾ ਆਪਣਾ ਜੀਵਨ ਸਫਲਾ ਕਰਦੀਆਂ।
ਜਦ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਇਹਨਾਂ ਸੰਗਤਾਂ ਵਿੱਚੋਂ ਹੀ ਕਿਸੇ ਸਿੱਖ ਪਾਸੋਂ ਪਤਾ ਲੱਗਾ ਕਿ ਮਿਹਰਬਾਨ ਜੀ ਲਾਹੌਰ ਆਏ ਹੋਏ ਹਨ, ਤਾਂ ਗੁਰੂ ਜੀ ਨੇ ਭਾਈ ਪੈੜਾ ਅਤੇ ਪਿਰਾਣਾ ਨੂੰ ਭੇਜਿਆ ਕਿ ਮਿਹਰਬਾਨ ਨੂੰ ਬੜੇ ਸਤਿਕਾਰ ਨਾਲ ਕਹਿਣਾ ਕਿ ਵਿਅਰਥ ਝਗੜਾ ਕਰਨਾ ਤੇ ਵਿਰੋਧ ਰੱਖਣਾ ਚੰਗਾ ਨਹੀਂ ਹੈ, ਇਸ ਕਰਕੇ ਆਪਸ ਵਿੱਚ ਮਿਲ ਕੇ ਰਹਿਣਾ ਕਰੋ। ਪਰ ਮਿਹਰਬਾਨ ਜੀ ਨੇ ਕਿਹਾ, ਇਹ ਵੀ ਆਪਣੇ ਪਿਤਾ ਵਾਂਗੂੰ ਸਾਨੂੰ ਗੱਲਾਂ ਬਾਤਾਂ ਵਿੱਚ ਹੀ ਰੱਖਣਾ ਚਾਹੁੰਦਾ ਹੈ, ਦਿੰਦਾ ਦਵਾਉਂਦਾ ਕੁਛ ਨਹੀਂ ਜਾਪਦਾ, ਇਸ ਕਰਕੇ ਤੁਸੀਂ ਜਾਓ, ਮੇਰਾ ਉਹਨਾਂ ਨਾਲ ਮੇਲ ਨਹੀਂ ਹੋ ਸਕਦਾ। ਮਿਹਰਬਾਨ ਜੀ ਤੋਂ ਇਹ ਉੱਤਰ ਲੈ ਕੇ ਭਾਈ ਪੈੜੇ ਤੇ ਪਿਰਾਣੇ ਨੇ ਗੁਰੂ ਜੀ ਨੂੰ ਆਣ ਕੇ ਦੱਸਿਆ ਤਾਂ ਗੁਰੂ ਜੀ ਆਪ ਮਿਹਰਬਾਨ ਪਾਸ ਜਾਣ ਵਾਸਤੇ ਤਿਆਰ ਹੋ ਗਏ। ਭਾਈ ਜੇਠੇ ਆਦਿ ਕੁਝ ਸਿਆਣੇ ਸਿੱਖਾਂ ਨੂੰ ਨਾਲ ਲੈ ਕੇ ਗੁਰੂ ਜੀ ਮਿਹਰਬਾਨ ਪਾਸ ਗਏ। ਬੜੇ ਪ੍ਰੇਮ ਤੇ ਵੱਡੇ ਭਾਈ ਦੇ ਸਤਿਕਾਰ ਵਜੋਂ ਗੁਰੂ ਜੀ ਨਮਸਕਾਰ ਕਰਕੇ ਪਾਸ ਬੈਠ ਗਏ ਅਤੇ ਕਿਹਾ, ਭਰਾ ਜੀ, ਸਾਡੀ ਆਪਸ ਵਿੱਚ ਦੀ ਨਾਰਾਜ਼ਗੀ ਨਾਲ ਜਗਤ ਵਿੱਚ ਨਿੰਦਿਆ ਹੁੰਦੀ ਹੈ। ਇਸ ਕਰਕੇ ਗੁੱਸੇ ਗਿਲੇ ਨੂੰ ਤਿਆਗ ਕੇ ਪ੍ਰੇਮ ਨਾਲ ਰਹਿਣਾ ਚਾਹੀਦਾ ਹੈ। ਜਿਸ ਚੀਜ਼ ਦੀ ਤੁਹਾਨੂੰ ਲੋੜ ਹੈ, ਉਹ ਤੁਸੀਂ ਲੈ ਲਵੋ ਤੇ ਆਪਣਾ ਘਰ-ਬਾਰ ਸੰਭਾਲੋ, ਅਸੀਂ ਤੁਹਾਡੇ ਅਨੁਸਾਰ ਹੋ ਕੇ ਚੱਲਾਂਗੇ। ਗੁਰੂ ਜੀ ਦੀਆਂ ਇਹ ਗੱਲਾਂ ਸੁਣ ਕੇ ਮਿਹਰਬਾਨ ਨੇ ਕਿਹਾ, ਮੇਰਾ ਤੁਹਾਡਾ ਮੇਲ ਨਹੀਂ ਹੋ ਸਕਦਾ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈ, ਜਾਓ ਆਪਣੇ ਸਿੱਖਾਂ ਨੂੰ ਲੈ ਕੇ ਚਲੇ ਜਾਓ। ਮਿਹਰਬਾਨ ਜੀ ਤੋਂ ਇਹ ਗੱਲਾਂ ਸੁਣ ਕੇ ਗੁਰੂ ਜੀ ਨਮਸਕਾਰ ਕਰਕੇ ਬੜੇ ਸ਼ਾਂਤ ਚਿੱਤ ਆਪਣੇ ਅਸਥਾਨ 'ਤੇ ਗਏ। ਗੁਰੂ ਘਰ ਦੇ ਰਬਾਬੀ ਸੱਤਾ ਤੇ ਬਲਵੰਡ, ਜੋ ਗੁਰੂ ਜੀ ਦੇ ਹਜ਼ੂਰ ਕੀਰਤਨ ਕਰਕੇ ਸਾਰਿਆਂ ਨੂੰ ਬੜਾ ਆਨੰਦ ਕਰਦੇ ਸਨ, ਉਹਨਾਂ ਦਾ ਅੰਤ ਸਮਾਂ ਆ ਗਿਆ ਤਾਂ ਉਹਨਾਂ ਨੇ ਲਾਹੌਰ ਨਿਵਾਸ ਸਮੇਂ ਹੀ ਆਪਣੇ ਸਰੀਰ ਤਿਆਗ ਦਿੱਤੇ। ਇਹਨਾਂ ਦੇ ਪਿੱਛੋਂ ਗੁਰੂ ਜੀ ਨੇ ਬਾਬਕ ਰਬਾਬੀ ਨੂੰ ਕੀਰਤਨ ਕਰਨ ਦੀ ਸੇਵਾ ਦੇ ਦਿੱਤੀ। ਬਾਬਕ ਵੀ ਰਾਗ ਵਿੱਦਿਆ ਵਿੱਚ ਕਾਫ਼ੀ ਸਿਆਣਾ ਸੀ ਅਤੇ ਬੜਾ ਸੁੰਦਰ ਕੀਰਤਨ ਕਰਦਾ ਸੀ। ਜਹਾਂਗੀਰ ਨੂੰ ਜਦ ਕਸ਼ਮੀਰ ਗਏ ਨੂੰ ਕੁਝ ਮਹੀਨੇ ਬੀਤ ਗਏ ਤਾਂ ਇੱਕ ਦਿਨ ਅਚਾਨਕ ਹੀ ਸਾਰੇ ਸ਼ਹਿਰ ਵਿੱਚ ਖ਼ਬਰ ਫੈਲ ਗਈ ਕਿ ਕੁੱਪਾ ਰੁੜ੍ਹ ਗਿਆ, ਅਰਥਾਤ ਜਹਾਂਗੀਰ ਬਾਦਸ਼ਾਹ ਪਰਲੋਕ ਸਿਧਾਰ ਗਿਆ ਹੈ ਅਤੇ ਉਸਦੇ ਪੁੱਤਰ ਸ਼ਾਹਜਹਾਂ ਨੇ ਤਖ਼ਤ ਤਾਜ ਸੰਭਾਲ ਲਿਆ ਹੈ। ਸ਼ਾਹਜਹਾਂ ਨੂੰ ਉਸ ਦੀ ਈਣ ਦਾ ਭਰੋਸਾ ਦੇਣ ਵਾਸਤੇ ਦੇਸ਼ ਦੇ ਸਾਰੇ ਰਾਜੇ, ਮਹਾਰਾਜੇ ਤੇ ਅਮੀਰ ਵਜ਼ੀਰ ਉਸ ਨੂੰ ਨਜ਼ਰਾਨੇ ਲੈ ਕੇ ਮਿਲੇ। ਬਹੁਤ ਘੋੜੇ, ਹਾਥੀ ਅਤੇ ਹੋਰ ਸੁਗਾਤਾਂ ਆਈਆਂ। ਸ਼ਾਹਜਹਾਂ ਨੂੰ ਚੰਗੇ ਘੋੜੇ ਰੱਖਣ ਦਾ ਵੀ ਬੜਾ ਸ਼ੌਕ ਸੀ। ਜਿੱਥੋਂ ਵੀ ਉਸ ਨੂੰ ਚੰਗੇ ਘੋੜੇ ਦਾ ਪਤਾ ਲੱਗਦਾ, ਉੱਥੋਂ ਹੀ ਮੰਗਵਾ ਲੈਂਦਾ। ਕਾਬਲ ਦਾ ਇੱਕ ਸ਼ਰਧਾਲੂ ਸਿੱਖ ਆਪਣੀ ਕਮਾਈ ਵਿੱਚੋਂ ਗੁਰੂ ਜੀ ਦਾ ਦਸਵੰਧ ਕੱਢਦਾ ਹੁੰਦਾ ਸੀ। ਉਸ ਨੇ ਸੁਣਿਆ ਹੋਇਆ ਸੀ ਕਿ ਗੁਰੂ ਜੀ ਘੋੜੇ ਅਤੇ ਸ਼ਸਤਰ ਦੀ ਭੇਟਾ ਲੈ ਕੇ ਬਹੁਤ ਪ੍ਰਸੰਨ ਹੁੰਦੇ ਹਨ। ਇੱਕ ਵਾਰ ਉਸ ਪਾਸ ਗੁਰੂ ਕੀ ਕਾਰ ਭੇਟਾ ਦਾ ਜਦ ਬਹੁਤ ਰੁਪਇਆ ਜਮ੍ਹਾਂ ਹੋ ਗਿਆ ਤਾਂ ਉਸ ਨੇ ਇਰਾਕ ਦੇ ਸੌਦਾਗਰ ਪਾਸੋਂ 1 ਲੱਖ ਰੁਪਏ ਦਾ ਇੱਕ ਘੋੜਾ ਖਰੀਦ ਲਿਆ।
ਜਦ ਕਾਬਲ ਕੰਧਾਰ ਦੀ ਸੰਗਤ ਮਿਲ ਕੇ ਗੁਰੂ ਜੀ ਦੇ ਦਰਸ਼ਨ ਕਰਨ ਤੁਰੀ ਤਾਂ ਉਹ ਪ੍ਰੇਮੀ ਸਿੱਖ ਵੀ ਗੁਰੂ ਜੀ ਦੀ ਕਾਰ ਭੇਟਾ ਦਾ ਘੋੜਾ ਲੈ ਕੇ ਸੰਗਤ ਦੇ ਨਾਲ ਤੁਰ ਕੇ ਅਟਕ ਦਰਿਆ 'ਤੇ ਪਹੁੰਚ ਗਿਆ। ਜਦ ਉਹ ਸਿੱਖ ਘੋੜਾ ਲੈ ਕੇ ਨਦੀ ਤੋਂ ਪਾਰ ਹੋ ਰਿਹਾ ਤਾਂ ਇੱਕ ਉਮਰਾਮ, ਜਿਹੜਾ ਬਾਦਸ਼ਾਹ ਸ਼ਾਹਜਹਾਂ ਵਾਸਤੇ ਘੋੜੇ ਖਰੀਦਦਾ ਫਿਰਦਾ ਸੀ, ਉਸਨੇ ਇਸ ਘੋੜੇ ਨੂੰ ਵੇਖ ਕੇ ਪੁੱਛਿਆ, ਇਹ ਘੋੜਾ ਕਿੱਥੇ ਲੈ ਚੱਲੇ ਹੋ ਅਤੇ ਕਿੰਨੇ ਦਾ ਖਰੀਦਿਆ ਹੈ? ਸਿੱਖ ਨੇ ਕਿਹਾ, ਇਹ ਘੋੜਾ ਮੈਂ ਸ੍ਰੀ ਗੁਰੂ ਹਰਗੋਬਿੰਦ ਜੀ, ਜੋ ਅੰਮ੍ਰਿਤਸਰ ਰਹਿੰਦੇ ਹਨ, 1 ਲੱਖ ਰੁਪਇਆਂ ਤੋਂ ਖਰੀਦਿਆ ਕੇ ਭੇਟਾ ਕਰਨ ਵਾਸਤੇ ਲਿਜਾ ਰਿਹਾ ਹਾਂ। ਉਮਰਾਮ ਨੇ ਕਿਹਾ, ਇਹ ਘੋੜਾ ਬਾਦਸ਼ਾਹ ਸ਼ਾਹਜਹਾਂ ਦੇ ਲਾਇਕ ਹੈ, ਤੂੰ ਇਸ ਦਾ ਮੁੱਲ ਲੈ ਲੈ। ਸਿੱਖ ਨੇ ਕਿਹਾ, ਇਹ ਘੋੜਾ ਮੈਂ ਗੁਰੂ ਨਿਮਿਤ ਖਰੀਦ ਕੇ ਲਿਜਾ ਰਿਹਾ ਹਾਂ, ਕਿਸੇ ਦੂਸਰੇ ਪਾਸ ਵੇਚ ਨਹੀਂ ਸਕਦਾ। ਉਪਰੰਤ ਜਦ ਘੋੜਾ ਲੈ ਕੇ ਸਿੱਖ ਹੋਰ ਸੰਗਤ ਨਾਲ ਲਾਹੌਰ ਪੁੱਜਾ ਤਾਂ ਉਸ ਉਮਰਾਮ ਨੇ ਸ਼ਾਹਜਹਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਦਾ ਇੱਕ ਬਹੁਤ ਸੁੰਦਰ ਘੋੜਾ, ਜੋ ਹਜ਼ੂਰ ਦੀ ਸਵਾਰੀ ਦੇ ਲਾਇਕ ਹੈ, ਇੱਕ ਸਿੱਖ ਗੁਰੂ ਜੀ ਨੂੰ ਭੇਟਾ ਕਰਨ ਵਾਸਤੇ ਅੰਮ੍ਰਿਤਸਰ ਲਿਜਾ ਰਿਹਾ ਹੈ ਅਤੇ ਅੱਜ ਕੱਲ੍ਹ ਉਹ ਇੱਥੇ ਠਹਿਰਿਆ ਹੋਇਆ ਹੈ। ਘੋੜੇ ਦੀ ਬੜੀ ਸਿਫਤ ਸੁਣ ਕੇ ਸ਼ਾਹਜਹਾਂ ਨੇ ਆਪਣੇ ਸਿਪਾਹੀ ਭੇਜ ਕੇ ਸਿੱਖ ਪਾਸੋਂ ਘੋੜਾ ਜ਼ਬਰਦਸਤੀ ਲੈ ਕੇ ਆਪਣੇ ਤਬੇਲੇ ਵਿੱਚ ਬੰਨ੍ਹ ਲਿਆ। ਇਹ ਸਾਰੀ ਵਾਰਤਾ ਜਦ ਸਿੱਖ ਨੇ ਅੰਮ੍ਰਿਤਸਰ ਪਹੁੰਚ ਕੇ ਬੜੇ ਦੁੱਖ ਨਾਲ ਸ੍ਰੀ ਹਰਗੋਬਿੰਦ ਜੀ ਨੂੰ ਦੱਸੀ ਤਾਂ ਗੁਰੂ ਜੀ ਨੇ ਕਿਹਾ, ਭਾਈ ਸਿੱਖਾ, ਤੇਰੀ ਭੇਟਾ ਸਾਨੂੰ ਪ੍ਰਵਾਨ ਹੋ ਗਈ ਹੈ, ਤੂੰ ਚਿੰਤਾ ਨਾ ਕਰ, ਥੋੜ੍ਹੇ ਦਿਨਾਂ ਤੱਕ ਤੇਰਾ ਘੋੜਾ ਸਾਡੇ ਪਾਸ ਹੀ ਪਹੁੰਚ ਜਾਵੇਗਾ। ਸ਼ਾਹਜਹਾਂ ਘੋੜਾ ਵੇਖ ਕੇ ਬਹੁਤ ਪ੍ਰਸੰਨ ਹੋਇਆ ਅਤੇ ਆਪਣੇ ਇੱਕ ਖਾਸ ਤਬੇਲੇ ਵਿੱਚ ਬੰਨ੍ਹ ਕੇ ਉਸ ਦੀ ਦੇਖਭਾਲ ਵਾਸਤੇ ਸੇਵਾਦਾਰ ਨਿਯਤ ਕਰ ਦਿੱਤੇ। ਘੋੜਾ 2 ਦਿਨ ਉਪਰੰਤ ਬਿਮਾਰ ਹੋ ਗਿਆ ਅਤੇ ਉਸਨੇ ਦਾਣਾ ਪਾਣੀ ਖਾਣਾ ਛੱਡ ਦਿੱਤਾ। ਫਿਰ ਉਸਨੇ ਆਪਣੀ ਅਗਲੀ ਇੱਕ ਲੱਤ ਜ਼ਮੀਨ ਤੋਂ ਉੱਚੀ ਚੁੱਕ ਲਈ। ਜਦ ਇਸ ਗੱਲ ਦੀ ਬਾਦਸ਼ਾਹ ਨੂੰ ਖ਼ਬਰ ਹੋਈ ਤਾਂ ਉਸਨੇ ਆਪਣੇ ਸਿਆਣੇ ਸਲੋਤਰੀ ਸੱਦ ਕੇ ਘੋੜੇ ਨੂੰ ਵਿਖਾਇਆ। ਸਲੋਤਰੀਆਂ ਨੇ ਘੋੜੇ ਨੂੰ ਚੰਗੀ ਤਰ੍ਹਾਂ ਵੇਖ ਕੇ ਕਿਹਾ, ਹਜ਼ੂਰ, ਇਹ ਘੋੜਾ ਤੁਹਾਡੇ ਰੱਖਣ ਯੋਗ ਨਹੀਂ ਹੈ। ਇਸ ਦੀ ਬਿਮਾਰੀ ਦੀ ਛੂਤ ਨਾਲ ਦੂਸਰੇ ਘੋੜੇ ਵੀ ਬਿਮਾਰ ਹੋ ਜਾਣ ਦਾ ਡਰ ਹੈ। ਇਸ ਕਰਕੇ ਇਸ ਨੂੰ ਛੇਤੀ ਹੀ ਤਬੇਲੇ ਵਿੱਚੋਂ ਬਾਹਰ ਕੱਢ ਕੇ ਕਿਸੇ ਆਪਣੇ ਉਮਰਾਮ ਨੂੰ ਦੇ ਦਿਓ, ਜੋ ਇਸ ਦਾ ਇਲਾਜ ਕਰਾ ਲਵੇ। ਬਾਦਸ਼ਾਹ ਨੇ ਘੋੜਿਆਂ ਦੇ ਡਾਕਟਰ ਦੀ ਇਹ ਗੱਲ ਸੁਣ ਕੇ ਆਪਣੇ ਕਾਜੀ ਰੁਸਤਮ ਖਾਂ ਨੂੰ ਸੱਦ ਕੇ ਉਸ ਨੂੰ ਇਹ ਘੋੜਾ ਦੇ ਦਿੱਤਾ ਅਤੇ ਕਿਹਾ ਕਿ ਇਸ ਦਾ ਇਲਾਜ ਕਰਕੇ ਰਾਜ਼ੀ ਕਰ ਲਵੋ ਅਤੇ ਜੇ ਕੋਈ ਇਸ ਦਾ ਖਰੀਦਦਾਰ ਮਿਲ ਜਾਵੇ ਤਾਂ ਵੇਚ ਕੇ ਇਸ ਦੇ ਪੈਸੇ ਵੱਟ ਲਵੋ। ਕਾਜੀ ਬੜਾ ਖੁਸ਼ ਹੋ ਕੇ ਘੋੜਾ ਕਿਲ੍ਹੇ ਵਿੱਚੋਂ ਲੈ ਕੇ ਆਪਣੇ ਘਰ ਤੁਰ ਪਿਆ। ਰਸਤੇ ਵਿੱਚ ਗੁਰੂ ਜੀ ਦਾ ਦੀਵਾਨ ਲੱਗਾ ਹੋਇਆ ਸੀ। ਜਦ ਕਾਜੀ ਘੋੜਾ ਲੈ ਕੇ ਕੋਲੋਂ ਦੀ ਲੰਘਣ ਲੱਗਾ ਤਾਂ ਭਾਈ ਸੁਜਾਨ, ਜਿਸ ਨੇ ਘੋੜਾ ਗੁਰੂ ਜੀ ਵਾਸਤੇ ਲਿਆਂਦਾ ਸੀ, ਵੇਖ ਕੇ ਕਿਹਾ, ਗੁਰੂ ਜੀ, ਇਹੀ ਉਹ ਮੇਰਾ ਘੋੜਾ ਹੈ ਜਿਹੜਾ ਕਾਜੀ ਲਈ ਜਾ ਰਿਹਾ ਹੈ। ਘੋੜਾ ਕੁਝ ਬਿਮਾਰ ਜਾਪਦਾ ਹੈ।
ਸਿੱਖ ਪਾਸੋਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਾਜ਼ੀ ਨੂੰ ਸੱਦ ਕੇ ਪੁੱਛਿਆ ਕਿ ਇਹ ਘੋੜਾ ਕਿੱਥੋਂ ਲਿਆਇਆ ਹੈ ਅਤੇ ਇਹ ਬਿਮਾਰ ਕਿਉਂ ਹੈ? ਜਦ ਕਾਜ਼ੀ ਨੇ ਸਭ ਕੁਝ ਦੱਸਿਆ ਕਿ ਇਹ ਬਾਦਸ਼ਾਹ ਨੇ ਕਾਬਲ ਤੋਂ ਮੰਗਾਇਆ ਸੀ, ਪਰ ਇਸ ਨੂੰ ਇੱਥੋਂ ਦਾ ਪੌਣ ਪਾਣੀ ਮਾਫਕ ਨਹੀਂ ਆਇਆ, ਜਿਸ ਕਰਕੇ ਇਹ ਬਿਮਾਰ ਹੋ ਗਿਆ ਹੈ ਤੇ ਬਾਦਸ਼ਾਹ ਨੇ ਮੈਨੂੰ ਇਨਾਮ ਵਜੋਂ ਮੁਫ਼ਤ ਹੀ ਦੇ ਦਿੱਤਾ ਹੈ। ਗੁਰੂ ਜੀ ਨੇ ਕਿਹਾ, ਜੇਕਰ ਤੂੰ ਇਸ ਨੂੰ ਵੇਚਣਾ ਚਾਹੇਂ ਤਾਂ ਸਾਡੇ ਕੋਲ ਇਸ ਦਾ 10,000 ਰੁਪਇਆ ਮੁੱਲ ਲੈ ਲੈ, ਅਸੀਂ ਇਸ ਦਾ ਇਲਾਜ ਕਰਕੇ ਰਾਜ਼ੀ ਕਰ ਲਵਾਂਗੇ। ਜਦ ਕਾਜ਼ੀ ਘੋੜੇ ਦਾ ਮੁੱਲ 10,000 ਰੁਪਇਆ ਲੈਣਾ ਮੰਨ ਗਿਆ ਤਾਂ ਗੁਰੂ ਜੀ ਨੇ ਘੋੜੇ ਨੂੰ ਆਪਣੇ ਤਬੇਲੇ ਵਿੱਚ ਲਿਆ ਕੇ ਉਸ ਨੂੰ ਥਾਪੀ ਦਿੱਤੀ ਅਤੇ ਉਸ ਅੱਗੇ ਘਾਹ ਦਾਣਾ ਰਖਵਾਇਆ। ਗੁਰੂ ਜੀ ਦੀ ਪਿਆਰ ਭਰੀ ਥਾਪੀ ਲੈ ਕੇ ਘੋੜਾ ਘਾਹ ਦਾਣਾ ਖਾਣ ਲੱਗ ਪਿਆ ਅਤੇ 3-4 ਦਿਨ ਪਿੱਛੋਂ ਲੰਗੜਾ ਪੈਰ ਜ਼ਮੀਨ 'ਤੇ ਰੱਖ ਕੇ ਰਾਜ਼ੀ ਖੁਸ਼ੀ ਹੋ ਗਿਆ। ਘੋੜੇ ਨੂੰ ਰਾਜ਼ੀ ਖੁਸ਼ੀ ਵੇਖ ਕੇ ਗੁਰੂ ਜੀ ਨੇ ਉਸ ਉੱਤੇ ਸੁਨਹਿਰੀ ਕਾਠੀ ਪਾ ਕੇ ਜਦ ਸਵਾਰੀ ਕੀਤੀ ਤਾਂ ਭਾਈ ਸੁਜਾਨ ਨੇ ਕਿਹਾ, ਗੁਰੂ ਜੀ, ਅੱਜ ਮੇਰਾ ਮਨੋਰਥ ਪੂਰਾ ਹੋ ਗਿਆ ਹੈ, ਆਪ ਜੀ ਨੇ ਮੇਰੀ ਭਾਵਨਾ ਪੂਰੀ ਕਰ ਦਿੱਤੀ ਹੈ। ਗੁਰੂ ਜੀ ਨੇ ਕਿਹਾ, ਭਾਈ ਸੁਜਾਨ, ਤੂੰ ਨਿਹਾਲ ਹੋ ਗਿਆ ਹੈ, ਤੇਰਾ ਪ੍ਰੇਮ ਤੇ ਸ਼ਰਧਾ ਧੰਨ ਹੈ, ਤੇਰਾ ਜਨਮ ਮਰਨ ਕੱਟਿਆ ਗਿਆ ਹੈ। ਇਸ ਤਰ੍ਹਾਂ ਵਰ ਪ੍ਰਾਪਤੀ ਦੇ ਬਚਨ ਸੁਣ ਕੇ ਭਾਈ ਸੁਜਾਨ ਨੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਅਤੇ ਆਗਿਆ ਲੈ ਕੇ ਆਪਣੇ ਦੇਸ਼ ਕਾਬਲ ਨੂੰ ਚਲਿਆ ਗਿਆ।